ਤੇ ਹੁਣ ਜਿਹੜੀਆਂ ਸਥਿਤੀਆਂ ਬਣੀਆਂ ਹੋਈਆਂ ਇਸ ਵੇਲੇ, ਤੁਸੀਂ ਲੰਬਾ ਅਰਸਾ ਇੱਥੇ ਗੁਜ਼ਾਰਿਆ ਹੈਗਾ ਅਮਰੀਕਾ ਦੀ ਧਰਤੀ ਤੇ, ਪਹਿਲਾਂ ਇਸ ਤਰ੍ਹਾਂ ਦੇ ਹਾਲਾਤ ਕਿਸੇ ਸਰਕਾਰ ਦੇ ਵਿੱਚ ਰਹੇ ਨੇ?
ਜਿਹੜੇ ਹਾਲਾਤ ਨੇ ਨਾ, ਉਹ ਅੱਜ ਦੀ ਤਰੀਕ ਦੇ ਵਿੱਚ ਅਮਰੀਕਾ ਦੇ ਸਭ ਤੋਂ ਮਾੜੇ ਹਾਲਾਤ ਨੇ, ਕਿਉਂਕਿ ਇਸ ਤਰ੍ਹਾਂ ਦੇ ਕਦੇ ਵੀ ਇਹ ਸਿਨੈਰੀਓ ਨਹੀਂ ਬਣੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਮਨ ਵਿੱਚ ਇੰਨਾ ਵੱਡਾ ਡਰ, ਭੈ ਤੇ ਇਹੋ ਜਿਹਾ ਕਹਿ ਲਓ ਕਿ ਮਾਹੌਲ ਬਣਿਆ ਹੋਵੇ ਕਿ ਲੋਕ ਜਿਹੜੇ ਆ ਆਪਣੇ ਕੰਮਾਂ ਕਾਰਾਂ ਤੇ ਜਾ ਕੇ ਖੁਸ਼ ਨਹੀਂ ਹੈਗੇ। ਕਹਿੰਦੇ ਆ ਕਿ ਇਸ ਟਾਈਮ ਇਹੋ ਜਿਹਾ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਆਪਾਂ ਘਰ ਬਹਿ ਕੇ ਹੀ ਗੁਜ਼ਾਰਾ ਕਰ ਲਈਏ। ਕੰਮਾਂ ਤੇ ਗਏ ਜਾਂ ਕਿਸੇ ਰੈਸਟੋਰੈਂਟ ਤੇ ਕੋਈ ਕੰਮ ਕਰਦਾ ਹੈ ਜਾਂ ਕੋਈ ਕਾਰ ਵਾਸ਼ ਤੇ ਕਰਦਾ ਹੈ ਜਾਂ ਕੋਈ ਟਰੱਕ ਵੀ ਚਲਾਉਂਦਾ, ਤਾਂ ਹਰ ਇੱਕ ਦੇ ਮਨ ਦੇ ਵਿੱਚ ਇਹ ਡਰ ਹੈ ਕਿ ਜੇ ਕਿਤੇ ਆਈਸ ਦੇ ਜਾਂ ਇਮੀਗ੍ਰੇਸ਼ਨ ਦੇ ਹੱਥੇ ਚੜ੍ਹ ਗਏ ਤਾਂ ਫਿਰ ਉਹ ਨਾ ਹੋਵੇ ਕਿ ਡੈਪੋਟੇਸ਼ਨ ਹੋ ਜਾਵੇ ਤੇ ਇੰਡੀਆ ਚਲੇ ਜਾਈਏ। ਤੇ ਉਹ ਤੋਂ ਚੰਗਾ ਇਹ ਹੈ ਕਿ ਆਪਾਂ ਕਹਿੰਦੇ ਦੜ ਵੱਟ ਕੇ ਥੋੜ੍ਹਾ ਸਮਾਂ
ਦੜ ਵੱਟ ਜਮਾਨਾ ਕੱਟ।
ਥੋੜ੍ਹਾ ਸਮਾਂ ਇੱਦਾਂ ਕੱਟ ਲਈਏ, ਜਦੋਂ ਹਾਲਾਤ ਥੋੜ੍ਹੇ ਜਿਹੇ ਸੁਖਾਵੇਂ ਹੋਣਗੇ ਤੇ ਫਿਰ ਦੁਬਾਰਾ ਜਿਹੜਾ ਆ ਉਹ ਕੰਮ ਭਾਲ ਕਰ ਲਿਆ ਜਾਵੇਗਾ।